ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਸਭ ਤੋਂ ਵੱਡੇ ਮੁੱਦਾ ਸਿਹਤ ਦਾ ਹੈ ਕਿ ਜੇਕਰ ਕਿਸੇ ਦੀ ਸਿਹਤ ਚੰਗੀ ਹੋਏਗੀ, ਤੰਦਰੁਸਤ ਹੋਏਗੀ ਤੇ ਤਾਂ ਹੀ ਉਹ ਤੰਦਰੁਸਤ ਰਹਿ ਸਕੇਗਾ। ਪੰਜਾਬ ਸਰਕਾਰ ਨੇ ਆਮ ਲੋਕਾਂ ਦੀ ਸਿਹਤ ਨੂੰ ਤੰਦਰੁਸਤ ਰੱਖਣ ਦੇ ਲਈ ਹਸਪਤਾਲਾਂ ਦੇ ਵਿੱਚ, ਚਾਹੇ ਉਹ ਨਿੱਜੀ ਹੈ ਤੇ ਚਾਹੇ ਉਹ ਸਰਕਾਰੀ ਹੈ, ਵਧੀਆ ਤੇ ਮੁਫਤ ਸਿਹਤ ਸਹੂਲਤਾਂ ਦੇਣ ਦੇ ਮਕਸਦ ਦੇ ਨਾਲ 10 ਲੱਖ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਹੈ। ਅੱਜ ਇਸ ਦਾ ਉਦਘਾਟਨ, ਇਸ ਦੀ ਸ਼ੁਰੂਆਤ ਪੂਰੇ ਪੰਜਾਬ ਦੇ ਵਿੱਚ ਹੋ ਰਹੀ ਹੈ। ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ, ਚਾਹੇ ਉਹ ਜ਼ਿਲ੍ਹਾ ਲੈਵਲ ਤੇ, ਚਾਹੇ ਪੰਜਾਬ ਪੱਧਰ ਤੇ, ਚਾਹੇ ਉਹ ਤਹਿਸੀਲ ਪੱਧਰ ਤੇ, ਕਿਤੇ ਵੀ ਹਰ ਇੱਕ ਲੈਵਲ ਤੇ ਉਸ ਦੀ ਸ਼ੁਰੂਆਤ ਅੱਜ ਹੋ ਰਹੀ ਹੈ। ਜਦ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਯੋਜਨਾ ਦੀ ਸ਼ੁਰੂਆਤ ਵਿਕਾਸ ਭਵਨ ਮੋਹਾਲੀ ਤੋਂ ਕਰ ਰਹੇ ਹਨ, ਜਦ ਕਿ ਸਮੁੱਚੇ ਪੰਜਾਬ ਦੇ ਵਿਧਾਇਕ, ਮੰਤਰੀ ਤੇ ਹੋਰ ਆਗੂ ਆਪੋ ਆਪਣੇ ਇਲਾਕਿਆਂ ਵਿੱਚ ਇਸ ਦੀ ਸ਼ੁਰੂਆਤ ਕਰ ਰਹੇ ਨੇ। ਕਾਰਡ ਬਣਨੇ ਸ਼ੁਰੂ ਹੋ ਜਾਣਗੇ ਅੱਜ ਤੋਂ ਤੇ ਇਹ ਸਕੀਮ ਅੱਜ ਤੋਂ ਸ਼ੁਰੂ ਹੋ ਚੁੱਕੀ ਹੈ। ਜਿਨ੍ਹਾਂ ਕੋਲ ਇਹ ਕਾਰਡ ਅੱਜ ਬਣ ਜਾਣਗੇ ਜਾਂ ਜਿਨ੍ਹਾਂ ਨੂੰ ਪਹਿਲ ਦੇ ਆਧਾਰ ਤੇ ਇਹਨਾਂ ਕਾਰਡਾਂ ਦੀ ਜ਼ਰੂਰਤ ਹੈ, ਹੋ ਸਕਦਾ ਹੈ ਕਿ ਕਿਸੇ ਦਾ ਪਰਿਵਾਰਕ ਮੈਂਬਰ ਜਾਂ ਕੋਈ ਖੁਦ ਹਸਪਤਾਲ ਦੇ ਵਿੱਚ ਦਾਖਲ ਹੋਵੇ, ਉਸ ਨੂੰ ਪਹਿਲ ਦੇ ਆਧਾਰ ਤੇ ਇਸ ਕਾਰਡ ਦੀ ਜ਼ਰੂਰਤ ਹੈ, ਤਾਂ ਉਸ ਦਾ ਕਾਰਡ ਪਹਿਲ ਦੇ ਆਧਾਰ ਤੇ ਬਣਾਉਣ ਦੇ ਲਈ ਐਲਾਨ ਕੀਤਾ ਗਿਆ, ਹੁਕਮ ਦਿੱਤਾ ਗਿਆ ਔਰ ਇਹ ਕਾਰਡ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਜਿੱਥੇ-ਜਿੱਥੇ ਪਹਿਲਾਂ ਆਯੁਸ਼ਮਾਨ ਯੋਜਨਾ ਦੇ ਕਾਰਡ ਬਣਦੇ ਸਨ, ਉੱਥੇ ਇਹ ਕਾਰਡ ਬਣੇਗਾ, ਅਵੇਲੇਬਿਲਟੀ ਹੈ। ਅੱਜ ਤੋਂ ਇਸ ਯੋਜਨਾ ਦੀ ਸ਼ੁਰੂਆਤ ਹੈ। ਪਰਿਵਾਰ ਦੇ ਪੂਰੇ, ਚਾਹੇ ਪਰਿਵਾਰ ਦੇ ਵਿੱਚ 10 ਵਿਅਕਤੀ ਹੈ, ਚਾਹੇ ਇੱਕ ਪਰਿਵਾਰ ਦੇ 10 ਮੈਂਬਰ ਨੇ, ਚਾਹੇ ਇੱਕ ਪਰਿਵਾਰ ਦੇ 2 ਮੈਂਬਰ ਹੈ, ਹਰ ਇੱਕ ਪਰਿਵਾਰ ਨੂੰ ਇਹ ਯੋਜਨਾ ਦੇ ਤਹਿਤ 10 ਲੱਖ ਦਾ ਮੁਫਤ ਇਲਾਜ ਇੱਕ ਸਾਲ ਦੇ ਲਈ ਮਿਲਣਾ ਹੈ। ਮਤਲਬ ਕਿ 10 ਲੱਖ ਇੱਕ ਸਾਲ ਦੇ ਲਈ, ਉਸ ਤੋਂ ਬਾਅਦ ਅਗਲੇ ਸਾਲ 10 ਲੱਖ ਲਈ ਫਿਰ ਰਿਨਿਊ ਹੋਣਾ। ਸੋ ਪੰਜਾਬ 'ਚ ਇਹਦੀ ਸ਼ੁਰੂਆਤ ਹੋ ਰਹੀ ਹੈ ਅੱਜ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ, ਚਾਹੇ ਉਹ ਕਿਸੇ ਵੀ ਇਲਾਕੇ ਦੇ ਵਿੱਚ ਹੋਵੇ। ਸੋ ਇਸ ਸੰਬੰਧੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਚੀਫ ਬੁਲਾਰੇ, ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਅਧਿਕਾਰੀ, ਪੰਜਾਬ ਦੇ ਮੰਤਰੀ ਤੇ ਵਿਧਾਇਕ ਇਸ ਸੰਬੰਧੀ ਉਹਨਾਂ ਨੇ ਜਾਣਕਾਰੀ ਦਿੱਤੀ, ਮੀਡੀਆ ਨਾਲ ਗੱਲਬਾਤ ਕੀਤੀ। ਸੋ ਉਹਨਾਂ ਨੇ ਕੀ ਕਿਹਾ, ਇਸ ਤੇ ਇੱਕ ਵਾਰ ਨਜ਼ਰ ਮਾਰਦੇ।
ਅੱਜ ਪੰਜਾਬ ਲਈ ਬੜਾ ਇਤਿਹਾਸਕ ਦਿਨ ਹੈ। ਪੰਜਾਬ ਨਹੀਂ, ਮੁਲਕ ਨਹੀਂ, ਬਲਕਿ ਵਿਸ਼ਵ ਦੀਆਂ ਸਭ ਤੋਂ ਵੱਡੀਆਂ ਸਿਹਤ ਸੇਵਾਵਾਂ ਦੇ ਨਾਲ ਪੰਜਾਬ ਜੁੜਨ ਜਾ ਰਿਹਾ ਹੈ।
ਅੱਜ ਤੋਂ ਪੰਜਾਬ ਦੇ ਲੋਕਾਂ ਦੇ ਵਾਸਤੇ 10 ਲੱਖ ਰੁਪਏ ਦੀ ਕੈਸ਼ਲੈਸ ਇੱਕ ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ ਕਾਰਡ ਮਿਲੇਗਾ ਔਰ ਇਹ ਕਾਰਡ ਬਿਲਕੁਲ ਮੁਫਤ ਲੋਕਾਂ ਦੇ ਡੋਰ ਟੂ ਡੋਰ ਜਾ ਕੇ ਇਹਦੀ ਰਜਿਸਟ੍ਰੇਸ਼ਨ ਕਰਕੇ ਦਿੱਤਾ ਜਾਵੇਗਾ। 1000 ਕਰੋੜ ਰੁਪਏ ਦੀ ਇਹ ਇੱਕ ਇਸ ਤਰ੍ਹਾਂ ਦੀ ਸਕੀਮ ਹੈ ਜਿਹਦੇ ਤਹਿਤ ਹਰ ਪੰਜਾਬੀ ਅੱਜ ਤੋਂ ਬਾਅਦ ਨਿਸ਼ਚਿੰਤ ਹੋ ਜਾਵੇਗਾ ਕਿ ਰੱਬ ਨਾ ਕਰੇ ਜੇ ਉਹਦੇ ਘਰ ਦੇ ਕਿਸੇ ਵੀ ਮੈਂਬਰ ਦੇ ਉੱਤੇ ਸਿਹਤ ਸੰਬੰਧੀ ਕੋਈ ਮੁਸ਼ਕਲ ਆਉਂਦੀ ਹੈ, ਉਹਨੂੰ ਇਲਾਜ ਕਰਵਾਉਣਾ ਪੈਂਦਾ, ਤਾਂ ਬਿਹਤਰੀਨ ਪ੍ਰਾਈਵੇਟ ਹਸਪੀਟਲ ਤੇ ਬਿਹਤਰੀਨ ਸਰਕਾਰੀ ਹਸਪਤਾਲਾਂ ਦੇ ਵਿੱਚ ਉਸ ਦਾ 10 ਲੱਖ ਰੁਪਏ ਤੱਕ ਦੇ ਪਰਿਵਾਰ ਦੇ ਮੈਂਬਰਾਂ ਦਾ ਇਲਾਜ ਕੀਤਾ ਜਾ ਸਕੇਗਾ। ਔਰ ਇਸ ਸਕੀਮ ਨੂੰ ਅੱਜ ਲਾਂਚ ਕਰਨ ਦੇ ਵਾਸਤੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਖੁਦ ਲਾਂਚ ਕਰਨਗੇ। ਔਰ ਤੁਸੀਂ ਤਿਆਰ ਰਹੋ ਕਿ ਤੁਹਾਡੇ ਘਰ ਦੇ ਬਾਹਰ ਸਾਡੇ ਵਾਲੰਟੀਅਰ ਦਸਤਕ ਦੇ ਕੇ ਤੁਹਾਡੀ ਰਜਿਸਟ੍ਰੇਸ਼ਨ ਕਰਨਗੇ ਤੇ ਤੁਸੀਂ ਇਹਦੇ ਵਿੱਚ ਰੋਲ ਹੋ ਜਾਓਗੇ।
ਪੰਜਾਬੀਓ, ਅੱਜ ਤੁਹਾਡੇ ਲਈ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ। ਅੱਜ ਇੱਕ ਹਿਸਟੋਰੀਕਲ ਘਟਨਾ ਜਿਹੜੀ ਆ ਉਹ ਹੋਣ ਜਾ ਰਹੀ ਹੈ ਹੁਣੇ ਥੋੜੇ ਚਿਰ ਬਾਅਦ। ਮੇਰੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਸੋਚ ਦਾ, ਇਹ ਉਹੀ ਸੋਚ ਸਕਦੇ ਸੀ, ਹੋਰ ਕੋਈ ਨਹੀਂ ਸੋਚ ਸਕਦਾ। ਸਰ, ਅੱਜ ਮਤਲਬ ਜਿਹੜਾ ਇਸ ਦੇਸ਼ ਦੇ ਵਿੱਚ ਪੰਜਾਬ ਪਹਿਲਾ ਸੂਬਾ ਬਣਨ ਜਾ ਰਿਹਾ ਜਿਹੜਾ ਹਰ ਇੱਕ ਪਰਿਵਾਰ ਨੂੰ ਜਿਹੜਾ 10 ਲੱਖ ਦਾ ਬੀਮਾ ਜਿਹੜੀ ਯੋਜਨਾ ਹੈ, ਉਹ ਹੈਲਥ ਬੀਮਾ ਯੋਜਨਾ ਜਿਹੜੀ ਉਹ ਸ਼ੁਰੂ ਕਰਨ ਜਾ ਰਹੇ ਆ। 10 ਲੱਖ ਰੁਪਈਆ ਇੱਕ ਪਰਿਵਾਰ ਨੂੰ, ਲਗਭਗ 65 ਲੱਖ ਪਰਿਵਾਰ ਬਣੂਗਾ ਪੰਜਾਬ ਦਾ। ਸੋ ਅੱਜ ਦਾ ਦਿਨ ਜਿਹੜਾ ਇਹ ਸਰ, ਮੈਂ ਸਮਝਦਾ ਕਿ ਕਦੀ-ਕਦੀ ਇਦਾਂ ਦੇ ਮੌਕੇ ਦੇਸ਼ ਦੇ ਵਿੱਚ ਆਉਂਦੇ ਆ ਔਰ ਕਦੀ-ਕਦੀ ਇਦਾਂ ਦੇ ਲੀਡਰ ਆਉਂਦੇ ਆ। ਇਹ ਸੋਚ ਸਿਰਫ ਤੇ ਸਿਰਫ ਅਰਵਿੰਦ ਕੇਜਰੀਵਾਲ ਜੀ ਦੀ ਸੀਗੀ ਕਿ ਕਿੱਦਾਂ ਜਿਹੜਾ ਲੋਕਾਂ ਨੂੰ, ਮਤਲਬ ਗਰੀਬ ਲੋਕ ਜਿਹੜੇ ਇਲਾਜ ਤੋਂ ਮਤਲਬ ਬੇਇਲਾਜ ਹੋ ਜਾਂਦੇ ਵਿਚਾਰੇ, ਇਲਾਜ ਨਹੀਂ ਕਰਾ ਸਕਦੇ, ਉਹਨਾਂ ਲਈ ਅੱਜ ਦੀ ਇਹ ਯੋਜਨਾ ਜਿਹੜੀ ਬਹੁਤ ਵੱਡੀ ਯੋਜਨਾ। ਔਰ ਇਸ ਯੋਜਨਾ ਦੇ ਵਿੱਚ ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਹਰ ਪੰਜਾਬ ਦਾ ਰਹਿਣ ਵਾਲਾ ਜਿਹੜਾ ਪਰਿਵਾਰ ਹੈ, ਹਰ ਇੱਕ ਨੂੰ ਇਹ 10 ਲੱਖ ਦੀ ਜਿਹੜੀ ਜੀਵਨ ਬੀਮਾ ਯੋਜਨਾ ਜਿਹੜੀ ਹੈ ਉਹ ਮਿਲੂਗੀ। ਔਰ ਅੱਜ ਸਾਡੇ ਵਲੰਟੀਅਰ ਜਦੋਂ ਅਰਵਿੰਦ ਕੇਜਰੀਵਾਲ ਜੀ ਇਹਦੀ ਸ਼ੁਰੂਆਤ ਕਰਨਗੇ, ਮਾਨ ਸਾਹਿਬ ਸ਼ੁਰੂਆਤ ਕਰਨਗੇ, ਪੂਰੇ ਪੰਜਾਬ ਦੇ ਵਿੱਚ ਸਾਡੇ ਵਲੰਟੀਅਰ ਜਿਹੜੇ ਆ ਇਹਨੂੰ ਦੇਖ ਰਹੇ ਹੋਣਗੇ। ਔਰ ਮੇਰੀ ਤੁਹਾਨੂੰ ਬੇਨਤੀ ਹੈ ਪੰਜਾਬੀਓ ਕਿ ਕਾਹਲੀ ਨਹੀਂ ਪੈਣਾ ਔਰ ਕਿਸੇ ਅਫਸਰ ਦੇ ਪਿੱਛੇ ਜਾਂ ਕਿਸੇ ਕਲਰਕਾਂ ਕਲੂਰਕਾਂ ਦੇ ਪਿੰਡਾਂ ਦੇ ਵਿੱਚ ਜਿਹੜੇ ਤੁਰੇ ਫਿਰਦੇ ਆ, ਕਾਰਡ ਜਿਹੜੇ ਆ, ਸਾਡੇ ਯੂਥ ਕਲੱਬ ਦੇ ਮੈਂਬਰ, ਸਾਡੇ ਜ਼ਿੰਮੇਵਾਰ ਵਿਅਕਤੀ ਜਿਹੜੇ ਆ, ਉਹ ਅਧਿਕਾਰੀਆਂ ਨੂੰ ਨਾਲ ਲੈ ਕੇ ਬਣਾਉਣਗੇ, ਤੁਹਾਡੇ ਕੋਲ ਆਉਣਗੇ।
ਤੁਹਾਡੇ ਘਰ 10 ਲੱਖ ਦਾ ਕਾਰਡ ਆ ਰਿਹਾ ਸਰ। ਤੁਹਾਡੇ ਘਰ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਤੁਹਾਡੇ ਘਰ 10 ਲੱਖ ਦਾ ਕਾਰਡ ਭੇਜ ਰਹੇ ਆ। ਅੱਜ 12 ਵਜੇ ਇਹ ਯੋਜਨਾ ਜਿਹੜੀ ਆ ਓਪਨ ਹੋ ਰਹੀ ਆ। ਸੋ ਮੈਂ ਇਸ ਇਤਿਹਾਸਕ ਮੌਕੇ ਦੇ ਉੱਤੇ ਤੁਹਾਨੂੰ ਬਹੁਤ ਵਧਾਈਆਂ ਦਿੰਦਾ ਔਰ ਮੈਂ ਆਪਣੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਸਲਾਮ ਕਰਦਾ, ਜਿਨ੍ਹਾਂ ਨੇ ਇਹ ਯੋਜਨਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਰਲ ਕੇ ਇਹ ਬਣਾ ਕੇ ਤੇ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡਾ ਜਿਹੜਾ ਉਹ ਤੋਹਫਾ ਦਿੱਤਾ, ਔਰ ਇਹ ਇਤਿਹਾਸਕ ਤੋਹਫਾ, ਇਹ ਕੋਈ ਐ ਨਹੀਂ ਹੈ, ਹਿਸਟਰੀ ਹੈ ਸਰ। ਪੂਰੇ ਇੰਡੀਆ ਦੇ ਵਿੱਚ ਕੱਲੀ ਪੰਜਾਬ ਸਟੇਟ ਹੈ ਜਿੱਥੇ ਲਾਗੂ ਹੋ ਰਿਹਾ। ਕਦੀ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ ਕਿ ਇਦਾਂ ਵੀ ਕੀਤਾ ਜਾ ਸਕਦਾ। ਇਹ ਸੋਚ ਸਿਰਫ ਤੇ ਸਿਰਫ ਮੇਰੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਹੋ ਸਕਦੀ ਹੈ। ਸੋ ਮੈਂ ਤੁਹਾਨੂੰ ਵਧਾਈ ਦਿੰਦਾ ਇਸ ਮੌਕੇ ਦੇ ਉੱਤੇ। ਸਾਰਿਆਂ ਨੇ ਆਪੋ ਆਪਣੇ ਕਾਰਡ ਬਣਾਉਣੇ ਨੇ, ਤੁਹਾਡੇ ਘਰ ਕਾਰਡ ਬਣਾਉਣ ਵਾਲੇ ਆਉਣਗੇ, ਕਿਸੇ ਬੰਦੇ ਦੇ ਆਖੇ ਲਾ ਕੇ ਇੱਧਰ ਉੱਧਰ ਨਹੀਂ ਜਾਣਾ। ਸੋ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ ਔਰ ਆਪਣੇ ਕੌਮੀ ਕਨਵੀਨਰ ਦਾ ਬਹੁਤ ਬਹੁਤ ਧੰਨਵਾਦ, ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਅੱਜ ਬਹੁਤ ਵੱਡੀ ਯੋਜਨਾ ਜਿਹੜੀ ਸ਼ੁਰੂ ਕਰਨ ਜਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਇੱਕ ਵੱਡਾ ਦਿਨ ਹੈ, ਕਿਉਂਕਿ ਪੰਜਾਬ ਹਿੰਦੁਸਤਾਨ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਦੋਂ ਪੰਜਾਬ ਦੇ ਹਰ ਨਾਗਰਿਕ ਨੂੰ ਬਿਨਾਂ ਕਿਸੇ ਭੇਦਭਾਵ ਦੇ, ਨਾ ਕਿਸੇ ਜਾਤੀ ਦਾ ਭੇਦਭਾਵ ਆ, ਨਾ ਕੋਈ ਉਮਰ ਦਾ ਭੇਦਭਾਵ ਆ, ਤੇ ਨਾ ਹੀ ਕੋਈ ਤੁਹਾਡੀ ਆਮਦਨ ਦਾ ਕੋਈ ਭੇਦਭਾਵ ਆ, ਨਾ ਕੋਈ ਉਮਰ ਦਾ ਭੇਦਭਾਵ ਆ, ਸਭ ਨੂੰ ਬਿਨਾਂ ਕਿਸੇ ਭੇਦਭਾਵ ਦੇ 10 ਲੱਖ ਰੁਪਏ ਤੱਕ ਦਾ ਇਲਾਜ ਮੁਫਤ ਮਿਲੇਗਾ, ਉਹ ਵੀ ਪੰਜਾਬ ਦੇ ਹਰ ਬਿਹਤਰੀਨ ਤੋਂ ਬਿਹਤਰੀਨ ਹਸਪਤਾਲ ਦੇ ਵਿੱਚ। ਮੈਂ ਕਿਉਂ ਕਹਿ ਰਿਹਾ ਕਿ ਪਹਿਲਾ ਸੂਬਾ ਆ? ਅਸੀਂ ਵੱਡੀ ਤੋਂ ਵੱਡੀ ਇੰਸ਼ੋਰੈਂਸ ਕੰਪਨੀ ਤੋਂ ਵੀ ਜੇ ਇੰਸ਼ੋਰੈਂਸ ਲਈ ਹੋਵੇ ਨਾ, ਉਹਦੇ 'ਚ ਵੀ 100 ਕੰਡੀਸ਼ਨਾਂ ਹੁੰਦੀਆਂ। ਕਦੇ ਕਹਿੰਦੇ ਨੇ ਜੀ ਪਹਿਲਾਂ ਤੋਂ ਬਿਮਾਰੀਆਂ ਦਾ ਇਲਾਜ ਨਹੀਂ ਹੋ ਸਕਦਾ, ਕਦੇ ਕਹਿੰਦੇ ਨੇ ਬਜ਼ੁਰਗਾਂ ਦਾ ਇਲਾਜ ਨਹੀਂ ਹੋ ਸਕਦਾ। ਸੋ ਇਸ ਕਰਕੇ ਇਹੋ ਜਿਹਾ ਕੰਮ ਜਿਹੜਾ ਹੈਗਾ, ਉਹਦੇ ਲਈ ਸੋਚਣ ਦਾ ਨਜ਼ਰੀਆ ਬੜਾ ਕ੍ਰਾਂਤੀਕਾਰੀ ਚਾਹੀਦਾ ਹੈ। ਬਾਕੀ ਸਰਕਾਰਾਂ ਕਿਉਂ ਨਹੀਂ ਸੋਚ ਸਕੀਆਂ? ਕਿਉਂਕਿ ਇਹੋ ਜਿਹੀ ਸੋਚ ਜਿਹੜੀ ਹੈ ਉਹ ਜਾਂ ਤੇ ਆਮ ਆਦਮੀ ਪਾਰਟੀ ਕੋਲ ਹੈ, ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਕੋਲ ਹੈ, ਜਾਂ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਕੋਲ ਹੈ, ਜਿਨ੍ਹਾਂ ਨੇ ਅੱਜ ਜਿਹੜਾ ਹੈਲਥ ਕਾਰਡ ਜਾਰੀ ਕਰਨਾ ਹੈ ਔਰ ਇਤਿਹਾਸ ਪੂਰੀ ਦੁਨੀਆ ਦੇ ਵਿੱਚ ਰਚਿਆ ਜਾਣਾ ਹੈ। ਇੱਕ ਚੀਜ਼ ਮੈਂ ਉਚੇਚੇ ਤੌਰ ਤੇ ਕਹਿਣੀ ਚਾਹੁੰਦਾ ਵਾਂ ਕਿ ਖਾਸ ਕਰਕੇ ਜਿਹੜਾ ਮੱਧਮ ਵਰਗ ਦਾ ਗਰੀਬ ਇਨਸਾਨ ਹੈ, ਉਹਦੇ ਲਈ ਇੱਕ ਬਹੁਤ ਵੱਡੀ ਰਾਹਤ ਆ, ਕਿਉਂਕਿ ਅੱਜ ਤੱਕ ਕਦੇ ਕਿਸੇ ਵੀ ਸਰਕਾਰ ਨੇ, ਭਾਵੇਂ ਉਹ ਕੇਂਦਰ ਦੀ ਸਰਕਾਰ ਹੋਵੇ ਤੇ ਭਾਵੇਂ ਸਾਡੇ ਪੰਜਾਬ ਦੀ ਸਰਕਾਰ ਹੋਵੇ, ਕਦੇ ਆਮ ਵਰਗ ਦੇ ਗਰੀਬ ਦੀ ਬਾਂਹ ਨਹੀਂ ਫੜੀ।
ਇਹ ਪਹਿਲੀ ਵਾਰੀ ਹੈ ਕਿ ਜਦੋਂ 10 ਲੱਖ ਦਾ ਇਲਾਜ, ਕਿਉਂਕਿ ਜਦੋਂ ਕੋਈ ਬਿਮਾਰ ਹੋ ਜਾਂਦਾ ਨਾ, ਉਸ ਟਾਈਮ ਤੇ ਉਸ ਘਰ ਦੀ ਹਾਲਾਤ ਕੀ ਹੁੰਦੀ ਹੈ, ਉਸ ਮਾਂ-ਪਿਓ ਦੀ ਹਾਲਾਤ ਕੀ ਹੁੰਦੀ ਹੈ, ਉਹਨਾਂ ਬੱਚਿਆਂ ਦੀ ਹਾਲਾਤ ਕੀ ਹੁੰਦੀ ਹੈ। ਇੱਕ ਬੰਨੇ ਮਰੀਜ਼ ਬਿਮਾਰੀ ਨਾਲ ਤੜਫ ਰਿਹਾ ਹੁੰਦਾ ਔਰ ਦੂਸਰੇ ਬੰਨੇ ਜਿਹੜਾ ਹੈਗਾ ਪੈਸਿਆਂ ਦਾ ਇੰਤਜ਼ਾਮ ਕਿਵੇਂ ਹੋਏਗਾ, ਇਹ ਦਿਮਾਗ ਤੇ ਸਭ ਤੋਂ ਵੱਡੀ ਟੈਨਸ਼ਨ ਹੁੰਦੀ ਹੈ, ਔਰ ਖਾਸ ਕਰਕੇ ਜਦੋਂ ਅਸੀਂ ਆਮ ਵਰਗ ਦੇ ਗਰੀਬ ਦੀ ਗੱਲ ਕਰਦੇ ਹਾਂ। ਸੋ ਮੈਂ ਸਮਝਦਾ ਮਾਨ ਸਾਹਿਬ ਦੀ ਸਰਕਾਰ ਨੇ ਇਹ ਜਿਹੜਾ ਵੱਡਾ ਸਟੈਪ ਲਿਆ, ਬੜਾ ਕਾਬਲੇ ਤਾਰੀਫ ਹੈ। ਔਰ ਇਹ ਜਿਹੜਾ ਪੰਜਾਬ ਦਾ ਮਾਡਲ ਹੈ ਨਾ, ਹੁਣ ਪੂਰੀ ਦੁਨੀਆ ਦੇ ਵਿੱਚ ਰਾਜ ਕਰੇਗਾ। ਪੂਰੇ ਹਿੰਦੁਸਤਾਨ ਦੀਆਂ ਬਾਕੀ ਸਰਕਾਰਾਂ ਨੂੰ ਫੋਲੋ ਕਰਨਾ ਹੀ ਪਏਗਾ, ਕਿਉਂਕਿ ਜੋ ਭਗਵੰਤ ਮਾਨ ਸਾਹਿਬ ਦੀ ਸੋਚ ਆ, ਜੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਸੋਚ ਆ, ਉਸ ਨੇ ਜਿਹੜੇ ਰਾਜਨੀਤੀ ਦੇ ਨਵੇਂ ਜਿਹੜੇ ਮਾਪਦੰਡ ਤੈਅ ਕੀਤੇ ਹੈਗੇ ਆ, ਕਿਉਂਕਿ ਇਹਨਾਂ ਦੀ ਸੋਚ ਦੇ ਵਿੱਚ ਸੈਂਟਰ ਦੇ ਵਿੱਚ ਆਮ ਇਨਸਾਨ ਹੈ।
ਸੋ ਬਿਲਕੁਲ ਆਪਾਂ ਸੁਣਿਆ ਹੈ ਕਿ ਉਹਨਾਂ ਨੇ ਇਸ ਦੀ ਪੂਰੀ ਜਾਣਕਾਰੀ ਦਿੱਤੀ ਹੈ, ਕਿਹਾ ਕਿ ਪੰਜਾਬ ਦੇ ਬੱਚੇ ਬੱਚੇ ਤੱਕ ਇਸ ਦਾ ਲਾਭ ਪਹੁੰਚੇਗਾ। ਇਸ ਤੋਂ ਪਹਿਲਾਂ ਆਯੁਸ਼ਮਾਨ ਯੋਜਨਾ ਜੋ 5 ਲੱਖ ਸੀ, ਉਸ ਨੂੰ ਵਧਾ ਕੇ 10 ਲੱਖ ਕਰ ਦਿੱਤਾ ਗਿਆ। ਔਰ ਇੰਨਾ ਹੀ ਨਹੀਂ, ਪਹਿਲਾਂ ਇਹ ਯੋਜਨਾ ਕੁਝ ਕੁ ਵਰਗਾਂ ਤੱਕ ਸੀਮਤ ਸੀ, ਜਦਕਿ ਅੱਜ ਸ਼ੁਰੂਆਤ ਹੋਣ ਵਾਲੀ ਇਹ ਸਕੀਮ, ਇਹ ਯੋਜਨਾ, ਚਾਹੇ ਉਹ ਸਰਕਾਰੀ ਮੁਲਾਜ਼ਮ ਹੈ, ਚਾਹੇ ਉਹ ਪੈਨਸ਼ਨਰ ਹੈ, ਚਾਹੇ ਉਹ ਕਿੰਨਾ ਵੀ ਵੱਡਾ ਉੱਚ ਅਧਿਕਾਰੀ, ਸਾਬਕਾ ਅਧਿਕਾਰੀ, ਚਾਹੇ ਉਹ ਗਰੀਬ ਹੈ, ਚਾਹੇ ਅਮੀਰ ਹੈ, ਹਰ ਇੱਕ ਤੱਕ ਇਸ ਯੋਜਨਾ ਦਾ ਲਾਭ ਪਹੁੰਚੇਗਾ। ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਇਸ ਦੀ ਸ਼ੁਰੂਆਤ ਕੀਤੀ ਹੈ। ਇਸ ਦਾ ਜਿਹੜਾ ਪੰਜਾਬ ਸਰਕਾਰ ਨੇ ਇੰਸ਼ੋਰੈਂਸ, ਯੂਨਾਈਟਿਡ ਇੰਡੀਆ ਇੰਸ਼ੋਰੈਂਸ ਦੇ ਨਾਲ ਤਾਲਮੇਲ ਹੋਇਆ। ਸੋ ਪੰਜਾਬ ਸਰਕਾਰ ਤੇ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਮਿਲ ਕੇ ਇਸ ਦਾ ਭੁਗਤਾਨ ਕਰਨਗੇ ਇਹ ਯੋਜਨਾ ਦਾ। ਸੋ ਕਿਹੜੇ-ਕਿਹੜੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਸ ਦਾ ਇਲਾਜ ਹੋਣਾ, ਉਹ ਇੱਕ ਲਿਸਟ ਬਕਾਇਦਾ ਪੰਜਾਬ ਸਰਕਾਰ ਉਸ ਦੀ ਜਾਰੀ ਕਰੇਗੀ, ਜਿਸ ਤੋਂ ਇਹ ਗੱਲ ਪਤਾ ਲੱਗ ਸਕੇਗਾ ਕਿ ਇਹ ਯੋਜਨਾ ਦੇ ਕਾਰਡ ਜਿਹੜਾ ਉਹ ਕਿਹੜੇ-ਕਿਹੜੇ ਨਿੱਜੀ ਹਸਪਤਾਲਾਂ ਦੇ ਵਿੱਚ ਕਾਰਡ ਬਣਨਗੇ ਜਾਂ ਕਿਹੜੇ-ਕਿਹੜੇ ਨਿੱਜੀ ਹਸਪਤਾਲਾਂ ਵਿੱਚ ਇਸ ਦੀ ਸ਼ੁਰੂਆਤ ਹੋਣੀ ਹੈ। ਸੋ ਅੱਜ ਚੰਗੀ ਗੱਲ ਹੈ ਕਿ ਜਿਨ੍ਹਾਂ ਆਮ ਲੋਕਾਂ ਦੀ ਪਹੁੰਚ ਇਲਾਜ ਕਰਾਉਣ ਦੀ ਨਹੀਂ ਸੀ, ਉਹ ਹੁਣ ਇਸ ਯੋਜਨਾ ਦੇ ਤਹਿਤ ਆਪਣਾ ਇਲਾਜ ਕਰਵਾ ਸਕਦੇ ਨੇ, ਮੁਫਤ ਇਲਾਜ ਕਰਵਾ ਸਕਦੇ ਨੇ। ਸੋ ਕੋਈ ਵੀ ਵਰਗ ਹੋਵੇ, ਇਸ ਯੋਜਨਾ ਦੇ ਵਿੱਚ ਉਸ ਨੂੰ ਸ਼ਾਮਲ ਕੀਤਾ ਗਿਆ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।